ਜਿਹੜਾ ਕਿ ਪਿਛਲੇ 2.5 ਦਹਾਕਿਆਂ ਤੋਂ ਲਗਾਤਾਰ ਅਕਾਲ ਤਖਤ ਦਾ ਜਥੇਦਾਰ ਤੀਜੇ ਘੱਲੂਘਾਰੇ ਤੇ ਕੌਮ ਦੇ ਨਾਮ ਤੇ ਸੰਦੇਸ਼ ਜਾਰੀ ਕਰਦਾ ਆ ਰਿਹਾ। ਅੱਜ ਮੰਦਭਾਗੀ ਗੱਲ ਵਾਪਰੀ ਆ ਕਿ ਜਥੇਦਾਰ ਨੇ ਉੱਥੇ ਸੰਦੇਸ਼ ਕੌਮ ਦੇ ਨਾਮ ਜਾਰੀ ਨਹੀਂ ਕੀਤਾ। ਇਹ ਗੱਲ ਹੈਗੀ ਆ ਕਿ ਜਿੰਨਾ ਚਿਰ ਸਿੱਖ ਪੂਰਨ ਤੌਰ ਤੇ ਰਾਜਨੀਤਿਕ ਤੌਰ ਤੇ ਆਜ਼ਾਦ ਨਹੀਂ ਹੁੰਦੇ, ਇਸ ਤਖਤ ਦੇ ਉੱਤੇ ਜਥੇਦਾਰ ਕਦੀ ਵੀ ਸਹਿਮਤੀ ਵਾਲਾ ਨਹੀਂ ਹੋਣਾ, ਜੋ ਹਾਲਾਤ ਅੱਜ ਸਿੱਖਾਂ ਦੇ ਸਿੱਖ ਧਿਰਾਂ ਦੇ ਆ। ਕਿ ਇਸ ਗੱਲ ਨੂੰ ਆਧਾਰ ਬਣਾ ਕੇ ਹਰ ਸਾਲ ਉੱਥੋਂ ਜਿਹੜਾ ਸੰਦੇਸ਼ ਆਉਂਦਾ ਆ, ਉਹ ਰੱਦ ਕੀਤਾ ਜਾਊਗਾ? ਜੇ ਕਿ ਇਹਨਾਂ ਧਿਰਾਂ ਨੂੰ, ਇਹਨਾਂ ਜਥੇਬੰਦੀਆਂ ਨੂੰ ਜਥੇਦਾਰ ਨਹੀਂ ਸੀ ਪ੍ਰਵਾਨ, ਤਾਂ ਸ਼੍ਰੀ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਤਾਂ ਸਭ ਨੂੰ ਪ੍ਰਵਾਨ ਹੈ ਨਾ। ਦਰਬਾਰ ਸਾਹਿਬ ਮੈਨੂੰ ਲੱਗਦਾ ਵੀ 10 ਦੇ ਕਰੀਬ ਗ੍ਰੰਥੀ ਸਿੰਘ ਹੋਣਗੇ, ਉਹਨਾਂ 'ਚ ਕੋਈ ਸੰਦੇਸ਼ ਪੜ੍ਹ ਦਿੰਦਾ ਵੀ ਘੱਟੋ ਘੱਟ ਕੌਮ ਦੇ ਨਾਂ ਸੰਦੇਸ਼ ਜਾਰੀ ਹੋਣਾ ਚਾਹੀਦਾ। ਸ਼੍ਰੀ ਦਰਬਾਰ ਸਾਹਿਬ ਦੇ ਕੀਰਤਨ ਨੂੰ ਇੱਕ ਹਥਿਆਰ ਵਜੋਂ ਵਰਤਦੀ ਸ਼੍ਰੋਮਣੀ ਕਮੇਟੀ ਹਰ ਸਾਲ। ਜਦੋਂ ਅਰਦਾਸ ਤੋਂ ਬਾਅਦ ਉੱਥੇ ਹੁਕਮਨਾਮੇ ਤੋਂ ਬਾਅਦ ਇੰਨੀ ਉੱਚੀ ਆਵਾਜ਼ ਦੇ ਵਿੱਚ ਚਲਾ ਦਿੰਦੇ ਸਪੀਕਰ ਕਿ ਇੱਕ ਬੰਦੇ ਨੂੰ ਦੂਜੇ ਬੰਦੇ ਦੀ ਆਵਾਜ਼ ਨਹੀਂ ਸੁਣਦੀ। ਜਿਹੜੇ ਸੰਘਰਸ਼ ਖਾਤਰ, ਜਿਨ੍ਹਾਂ ਗੱਲਾਂ ਖਾਤਰ ਉਹਨਾਂ ਦੀਆਂ ਕੁਰਬਾਨੀਆਂ ਹੋਈਆਂ, ਸਿੰਘਾਂ ਦੀਆਂ ਸ਼ਹੀਦੀਆਂ ਹੋਈਆਂ, ਉਹ ਗੱਲਾਂ ਤਾਂ ਸਾਰੀਆਂ ਓਪਨ ਪਈਆਂ ਆ। ਆਨੰਦਪੁਰ ਦੇ ਮਤੇ ਬਦਲੇ ਸੰਤਾਂ ਨੇ ਕਿਹਾ ਹੈ ਨਾ ਵੀ ਸੀਸ ਲੱਗਣਗੇ ਜਾਂ ਟਾਂਡੇ ਵਾਲੀ ਰਹੂਗੀ ਜਾਂ ਭਾਂਡੇ ਵਾਲੀ ਰਹੂਗੀ। ਆਨੰਦਪੁਰ ਦਾ ਮਤਾ ਸਾਰਾ ਉੱਥੇ ਖੜਾ ਆ, ਉਦੋਂ ਦੂਣੀ ਭਾਜੀ ਹੋਰ ਚੜ੍ਹ ਚੁੱਕੀ ਆ, ਤਾਂ ਉਹਦਾ ਇੱਕ ਕੇਂਦਰੀ ਸਮਾਗਮ ਨਹੀਂ ਕੀਤਾ ਜਾ ਰਿਹਾ। ਕੀ ਗੱਲ ਆ, ਸ਼੍ਰੀ ਅਕਾਲ ਤਖਤ ਸਾਹਿਬ ਤੇ ਮੰਜੀ ਸਾਹਿਬ ਦੀਵਾਨ ਹਾਲ 'ਚ ਕੋਈ ਕੇਂਦਰੀ ਪ੍ਰੋਗਰਾਮ ਨਹੀਂ ਹੋ ਸਕਦਾ, ਜਿੱਥੇ ਸਾਰੀਆਂ ਸੰਪਰਦਾਵਾਂ, ਦਲ ਪੰਥ ਜਥੇਬੰਦੀਆਂ, ਸਾਰੇ ਲੋਕ ਉੱਥੇ ਪਹੁੰਚ ਕੇ ਆਪਦੀ ਗੱਲ ਰੱਖ ਸਕਣ, ਕੋਈ ਕੌਮ ਨੂੰ ਇੱਕ ਸਾਂਝੀ ਸੇਧ ਦਿੱਤੀ ਜਾ ਸਕੇ? ਜਿਹੜੀ ਦਖਲਅੰਦਾਜ਼ੀ ਸਟੇਟ ਦੀ ਅੱਜ ਉੱਥੇ ਵੇਖਣ ਨੂੰ ਮਿਲੀ ਆ, ਜੇ ਤੁਸੀਂ ਇਹਦਾ ਨੋਟਿਸ ਨਾ ਲਿਆ ਤਾਂ ਤੁਹਾਡੇ ਆਉਣ ਵਾਲੇ ਸਮਾਗਮਾਂ ਦੇ ਵਿੱਚ, ਆਉਣ ਵਾਲੇ ਇਕੱਤਰਤਾ, ਆਉਣ ਵਾਲੇ ਇਕੱਠਾਂ ਦੇ ਵਿੱਚ ਤੁਸੀਂ ਵੇਖੋਗੇ ਕਿ ਜਿਹੜੀ ਗੱਲ ਤੁਹਾਨੂੰ ਬਿਲਕੁਲ ਨਹੀਂ ਭਾਉਂਦੀ, ਉਹ ਕੀਤੀ ਜਾਊਗੀ ਤੇ ਕੀਤੀ ਵੀ ਇਹਨਾਂ ਵੱਲੋਂ ਜਾਊਗੀ, ਜਿਹੜੇ ਅੱਜ ਜਿਹੜੇ ਆ ਅੱਗੇ ਹੋ ਕੇ ਇੱਕ ਦੂਜੇ ਤੋਂ ਆਪਦੀ ਲੀਡਰੀ ਚਮਕਾਉਣ ਲੱਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ 6 ਜੂਨ 2025 ਹੈ। ਜਿਹੜੀ ਤੁਹਾਡੇ ਨਾਲ ਗੱਲ ਕਰਨੀ ਆ, ਉਹ ਇਹ ਹੈ ਕਿ ਜੋ ਅਕਾਲ ਤਖਤ ਸਾਹਿਬ ਤੇ ਅੱਜ ਤੀਜੇ ਘੱਲੂਘਾਰੇ ਦੀ ਯਾਦ ਦੇ ਵਿੱਚ ਜੋ ਹਰ ਸਾਲ ਸਾਲਾਨਾ ਪ੍ਰੋਗਰਾਮ ਹੁੰਦਾ ਆ, ਉਹਦੇ ਬਾਬਤ ਸੰਗਤ ਨਾਲ ਕੁਝ ਵਿਚਾਰਾਂ ਦੀ ਸਾਂਝ ਪਾਉਣੀ ਹੈ। ਆਪਾਂ ਹਰ ਸਾਲ ਵੇਖਦੇ ਹਾਂ ਕਿ ਉੱਥੇ ਆਮ ਸੰਗਤ ਅਕਾਲ ਤਖਤ ਸਾਹਿਬ ਤੇ ਨਾ ਪਹੁੰਚ ਸਕੇ, ਨਾ ਆਸਾਨੀ ਦੇ ਨਾਲ ਦਰਸ਼ਨ ਕਰ ਸਕੇ। ਇਸ ਵਾਸਤੇ ਸ਼੍ਰੋਮਣੀ ਕਮੇਟੀ ਹਜ਼ਾਰਾਂ ਦੀ ਗਿਣਤੀ 'ਚ ਆਪਦੇ ਜਿਹੜੇ ਮੁਲਾਜ਼ਮ ਆ, ਉਹਨਾਂ ਨੂੰ ਸਵੇਰੇ 4-5 ਵਜੇ ਦਫ਼ਤਰ ਸੱਦ ਕੇ ਤੇ ਅਕਾਲ ਤਖਤ ਸਾਹਿਬ ਦੀ ਫਸੀਲ ਦੇ ਸਾਹਮਣੇ ਬਿਠਾਉਂਦੀ ਹੈ। ਉਸ ਤੋਂ ਅਗਲਾ ਕੰਮ ਕਿ ਜਿਹੜੀ ਪੁਲਿਸ ਆ, ਜਿਹੜੀ ਸਿਵਲ ਕੱਪੜਿਆਂ ਦੇ ਵਿੱਚ, ਉਹ ਵੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਅਕਾਲ ਤਖਤ ਸਾਹਿਬ ਦੇ ਇਰਦ ਗਿਰਦ ਲੱਗੀ ਹੁੰਦੀ ਆ, ਤਾਂ ਜੋ ਆਮ ਸਿੱਖ ਆ ਜਿਹੜਾ ਉੱਥੇ ਅਕਾਲ ਤਖਤ ਸਾਹਿਬ ਉਹਨਾਂ ਸ਼ਹੀਦਾਂ ਨੂੰ ਸ਼ਰਧਾਂਜਲੀ ਭੇਂਟ ਕਰਨ ਪਹੁੰਚਦਾ ਆ, ਉਹਨੂੰ ਉੱਥੇ ਘੁਟਣ ਮਹਿਸੂਸ ਹੁੰਦੀ ਹੈ। ਉਦੋਂ ਵੀ ਜਿਹੜਾ ਅਗਲਾ ਕੰਮ ਅੱਜ ਉੱਥੇ ਹੋਇਆ, ਜਿਹੜਾ ਕਿ ਪਿਛਲੇ 2.5 ਦਹਾਕਿਆਂ ਤੋਂ ਲਗਾਤਾਰ ਅਕਾਲ ਤਖਤ ਦਾ ਜਥੇਦਾਰ ਤੀਜੇ ਘੱਲੂਘਾਰੇ ਤੇ ਕੌਮ ਦੇ ਨਾਮ ਤੇ ਸੰਦੇਸ਼ ਜਾਰੀ ਕਰਦਾ ਆ ਰਿਹਾ। ਅੱਜ ਮੰਦਭਾਗੀ ਗੱਲ ਵਾਪਰੀ ਆ ਕਿ ਜਥੇਦਾਰ ਨੇ ਉੱਥੇ ਸੰਦੇਸ਼ ਕੌਮ ਦੇ ਨਾਮ ਜਾਰੀ ਨਹੀਂ ਕੀਤਾ।
ਕੀ ਅੱਜ ਪੰਥ ਦੇ ਇਹੋ ਜਿਹੇ ਹਾਲਾਤ ਬਣ ਗਏ ਕਿ ਹਰ ਵੱਡੇ ਇਕੱਠ ਦੇ ਉੱਤੇ ਜਥੇਦਾਰ ਕੌਮ ਦੇ ਨਾਮ ਸੰਦੇਸ਼ ਜਾਰੀ ਕਰਦਾ ਹੈ? ਇਹ ਲੇਟੈਸਟ ਜਿਹੜਾ ਸਾਡੇ ਉੱਤੇ ਘੱਲੂਘਾਰਾ ਸਾਡੀ ਕੌਮ ਤੇ ਵਾਪਰਿਆ, ਹਰ ਸਾਲ ਇੱਥੋਂ ਇੱਕ ਦਿਸ਼ਾ ਮਿਲਦੀ ਹੈ, ਇੱਕ ਸੇਧ ਮਿਲਦੀ ਹੈ, ਪਰ ਇਸ ਵਾਰ ਉਹਦਾ ਕਾਰਨ ਕੀ ਦੱਸਿਆ ਗਿਆ ਕਿ ਜਥੇਦਾਰ ਸਰਬ ਪ੍ਰਵਾਨਿਤ ਨਹੀਂ ਹੈ। ਅਸੀਂ ਇਹਦੇ 'ਚ ਕਿਸੇ ਧਿਰ ਦੀ ਉਹਦੇ 'ਚ ਨਹੀਂ ਜਾਵਾਂਗੇ ਵੀ ਕਿਹੜੀ ਧਿਰ ਨੂੰ ਪ੍ਰਵਾਨ ਹੈ, ਕਿਹੜੀ ਨੂੰ ਨਹੀਂ। ਇਹ ਗੱਲ ਹੈਗੀ ਆ ਕਿ ਜਿੰਨਾ ਚਿਰ ਸਿੱਖ ਪੂਰਨ ਤੌਰ ਤੇ ਰਾਜਨੀਤਿਕ ਤੌਰ ਤੇ ਆਜ਼ਾਦ ਨਹੀਂ ਹੁੰਦੇ, ਇਸ ਤਖਤ ਦੇ ਉੱਤੇ ਜਥੇਦਾਰ ਕਦੀ ਵੀ ਸਹਿਮਤੀ ਵਾਲਾ ਨਹੀਂ ਹੋਣਾ, ਜੋ ਹਾਲਾਤ ਅੱਜ ਸਿੱਖਾਂ ਦੇ, ਸਿੱਖ ਧਿਰਾਂ ਦੇ ਆ। ਤਾਂ ਕੀ ਇਸ ਗੱਲ ਨੂੰ ਆਧਾਰ ਬਣਾ ਕੇ ਹਰ ਸਾਲ ਉੱਥੋਂ ਜਿਹੜਾ ਸੰਦੇਸ਼ ਆਉਂਦਾ ਆ, ਉਹ ਰੱਦ ਕੀਤਾ ਜਾਊਗਾ? ਇਸ ਸਾਲ ਟਕਸਾਲ ਨੂੰ ਜਥੇਦਾਰ ਪ੍ਰਵਾਨਿਤ ਨਹੀਂ, ਅਗਲੇ ਸਾਲ ਉਹ ਕਿਸੇ ਹੋਰ ਸੰਪਰਦਾ ਨੂੰ, ਕਿਸੇ ਹੋਰ ਜਥੇਬੰਦੀ ਨੂੰ ਪ੍ਰਵਾਨਿਤ ਨਹੀਂ ਹੋਊਗਾ। ਤਾਂ ਕੀ ਇਹ ਆਧਾਰ ਬਣਦਾ ਆ? ਇਹਨਾਂ ਸਾਰੀਆਂ ਸੰਸਥਾਵਾਂ ਜਥੇਬੰਦੀਆਂ ਰਲ ਕੇ ਜਥੇਦਾਰ ਲਾਉਂਦੀਆਂ ਰਹੀਆਂ ਆ, ਉਹ ਜਥੇਦਾਰ ਸੰਦੇਸ਼ ਪੜ੍ਹਦੇ ਰਹੇ ਆ, ਪਰ ਸੰਗਤ ਨੂੰ ਪ੍ਰਵਾਨ ਨਹੀਂ ਹੁੰਦਾ, ਪਰ ਉਦੋਂ ਸੰਦੇਸ਼ ਆਉਂਦਾ ਰਿਹਾ ਆ। ਇੱਕ ਸਾਲ ਇਹ ਵੀ ਨੌਬਤ ਆਈ ਕਿ ਸੰਗਤ ਦੇ ਵਿੱਚੋਂ ਕੁਝ ਨੌਜਵਾਨ ਫਸੀਲ ਤੇ ਚੜ੍ਹ ਗਏ ਉਹਦਾ ਮਾਈਕ ਖੋਹਣ ਵਾਸਤੇ। ਕਿਉਂ? ਕਿਉਂਕਿ ਉੱਥੇ ਬੇਅਦਬੀ ਹੋਈ ਸੀ, ਨੌਜਵਾਨਾਂ ਦਾ ਕਤਲ ਹੋਇਆ ਸੀ, ਸਿਰਸੇ ਵਾਲੇ ਨੂੰ ਮਾਫੀ ਦਿੱਤੀ ਗਈ ਸੀ, ਸਾਰਾ ਕੁਝ ਕੌਮ ਨੇ ਝੱਲਿਆ। ਉੱਥੇ ਸੰਗਤ ਨੂੰ ਜਥੇਦਾਰ ਪ੍ਰਵਾਨ ਨਹੀਂ, ਪਰ ਇਹਨਾਂ 'ਚ ਕੋਈ ਇੱਕ ਜਥੇਬੰਦੀ ਨਹੀਂ ਉੱਥੇ ਬੋਲੀ ਕਿ ਜਥੇਦਾਰ ਸੰਗਤ ਨੂੰ ਪ੍ਰਵਾਨ ਨਹੀਂ, ਸੰਦੇਸ਼ ਜਾਰੀ ਨਾ ਕਰੇ। ਤਾਂ ਮਤਲਬ ਇਹ ਆ ਕਿ ਜਿਹੜੇ ਆਮ ਸਿੱਖ ਜਿਨ੍ਹਾਂ ਨੇ ਪਹਿਲਾਂ ਵੀ ਸੰਘਰਸ਼ ਲੜਿਆ, ਜਿਹੜੇ ਕੌਮ ਦੀ ਹੋਣੀ, ਕੌਮ ਦੀ ਰਾਜਨੀਤਿਕ ਹਾਲਾਤ ਕਰਕੇ ਰੋਜ਼ ਪ੍ਰਭਾਵਿਤ ਹੋ ਰਹੇ ਆ, ਜਿਨ੍ਹਾਂ ਦੇ ਜੀਵਨ ਪ੍ਰਭਾਵਿਤ ਹੋ ਰਹੇ ਆ, ਜਿਨ੍ਹਾਂ ਦੀਆਂ ਆਉਂਦੀਆਂ ਜਨਰੇਸ਼ਨ ਪ੍ਰਭਾਵਿਤ ਹੋਣੀਆਂ ਆ, ਉਹਨਾਂ ਦੀ ਉੱਥੇ ਕੋਈ ਸੇ ਨਹੀਂ ਹੈ ਕਿ ਉਹਨਾਂ ਨੂੰ ਜਥੇਦਾਰ ਪ੍ਰਵਾਨ ਜਾਂ ਨਹੀਂ ਪ੍ਰਵਾਨ। ਜੇ ਇਹਨਾਂ ਧਿਰਾਂ ਨੂੰ, ਇਹਨਾਂ ਜਥੇਬੰਦੀਆਂ ਨੂੰ ਜਥੇਦਾਰ ਨਹੀਂ ਸੀ ਪ੍ਰਵਾਨ, ਤਾਂ ਸ਼੍ਰੀ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਤਾਂ ਸਭ ਨੂੰ ਪ੍ਰਵਾਨ ਹੈ ਨਾ। ਦਰਬਾਰ ਸਾਹਿਬ ਮੈਨੂੰ ਲੱਗਦਾ ਵੀ 10 ਦੇ ਕਰੀਬ ਗ੍ਰੰਥੀ ਸਿੰਘ ਹੋਣਗੇ, ਉਹਨਾਂ 'ਚ ਕੋਈ ਸੰਦੇਸ਼ ਪੜ੍ਹ ਦਿੰਦਾ ਕਿ ਘੱਟੋ ਘੱਟ ਕੌਮ ਦੇ ਨਾਂ ਸੰਦੇਸ਼ ਜਾਰੀ ਹੋਣਾ ਚਾਹੀਦਾ। ਤਾਂ ਜਿਹੜਾ ਇਹ ਨਵਾਂ ਪ੍ਰੈਜ਼ੀਡੈਂਟ ਜਿਹੜਾ ਇਸ ਵਾਰ ਆਇਆ ਹੈ, ਇਹ ਕਿਤੇ ਪੱਕਾ ਨਾ ਸੈੱਟ ਹੋਵੇ। ਮੈਨੂੰ ਲੱਗਦਾ ਕਿ ਸਾਰੀਆਂ ਜਥੇਬੰਦੀਆਂ ਨੂੰ, ਕੌਮ ਨੂੰ ਇਸ ਚੀਜ਼ ਦਾ ਨੋਟਿਸ ਲੈਣਾ ਚਾਹੀਦਾ ਆ ਕਿ ਕੋਈ ਇਹਨਾਂ ਦੀ ਆਪਸੀ ਅਣਬਣ ਏ। ਉਹ ਸਾਰੀਆਂ ਧਿਰਾਂ ਨੇ ਜਿਨ੍ਹਾਂ ਨੇ ਬਿਲਕੁਲ ਇੰਡੀਅਨ ਸਟੇਟ ਦੀ ਹਾਂ 'ਚ ਹਾਂ ਮਿਲਾ ਕੇ ਪਿਛਲੇ ਲੰਮੇ ਸਮੇਂ 'ਚ ਸਿੱਖ ਸੰਸਥਾਵਾਂ ਦਾ ਘਾਣ ਕੀਤਾ ਹੈ। ਇਹਦੇ ਵਿੱਚ ਇਹਨਾਂ ਨੂੰ ਇਸ ਗੱਲ ਦੀ ਮਿਰਚਾਂ ਲੱਗਣਗੀਆਂ ਸਾਡੇ ਇਸ ਬਿਆਨ ਦੀਆਂ, ਇਹਨਾਂ ਸਾਰੇ ਉਹਨਾਂ ਬੰਦਿਆਂ ਨੂੰ ਜਿਨ੍ਹਾਂ ਨੇ ਪਿਛਲੇ, ਇਹਨਾਂ ਨੂੰ 1000 ਤੋਂ ਵੱਧ ਪੁਲਿਸ ਵਾਲਾ ਉੱਥੇ ਮੌਜੂਦ ਹੁੰਦਾ, ਕਿਸੇ ਨੂੰ ਕੋਈ ਇਤਰਾਜ਼ ਨਹੀਂ। ਕਿਉਂ ਇਤਰਾਜ਼ ਨਹੀਂ? ਸਿੱਖ ਸੰਗਤ ਸੈਂਕੜੇ ਕਿਲੋਮੀਟਰ ਦੂਰੋਂ ਆਉਂਦੀ ਹੈ, ਰਾਤ ਉੱਥੇ ਕੱਟਦੀ ਹੈ ਕਿ ਸਵੇਰੇ ਸਾਡੇ ਸ਼ਹੀਦਾਂ ਦੀ ਅਰਦਾਸ ਹੋਣੀ ਹੈ। ਉੱਥੇ ਕੋਈ ਚੱਜ ਨਾਲ ਅਰਦਾਸ ਨਹੀਂ ਕਰਨ ਦਿੰਦੇ। ਅਰਦਾਸ ਤੋਂ ਬਾਅਦ ਕੋਈ ਉੱਥੇ ਸੰਦੇਸ਼, ਕੋਈ ਸਮਾਗਮ, ਉੱਥੇ ਸ੍ਰੀ ਦਰਬਾਰ ਸਾਹਿਬ ਦੇ ਕੀਰਤਨ ਨੂੰ ਇੱਕ ਹਥਿਆਰ ਵਜੋਂ ਵਰਤਦੀ ਸ਼੍ਰੋਮਣੀ ਕਮੇਟੀ ਹਰ ਸਾਲ, ਕਿ ਉੱਥੇ ਉਸ ਥਾਂ ਤੇ ਆਮ ਦਿਨਾਂ ਦੇ ਵਿੱਚ ਕੋਈ ਕੀਰਤਨ ਦੀ ਆਵਾਜ਼ ਨਹੀਂ, ਉੱਥੇ ਢਾਡੀ ਲੱਗੇ ਹੁੰਦੇ ਆ। ਪਰ 6 ਜੂਨ ਨੂੰ ਹਰ ਸਾਲ ਜਦੋਂ ਅਰਦਾਸ ਤੋਂ ਬਾਅਦ, ਉੱਥੇ ਹੁਕਮਨਾਮੇ ਤੋਂ ਬਾਅਦ ਇੰਨੀ ਉੱਚੀ ਆਵਾਜ਼ ਦੇ ਵਿੱਚ ਚਲਾ ਦਿੰਦੇ ਸਪੀਕਰ ਕਿ ਇੱਕ ਬੰਦੇ ਨੂੰ ਦੂਜੇ ਬੰਦੇ ਦੀ ਆਵਾਜ਼ ਨਹੀਂ ਸੁਣਦੀ। ਆਪਾਂ ਇੱਕ ਦਹਾਕਾ ਪਹਿਲਾਂ ਇੱਥੇ ਉਹ ਵੀ ਮਾਹੌਲ ਵੇਖਿਆ ਕਿ ਸਾਰਾ ਦਿਨ ਨੌਜਵਾਨ ਬੜੇ ਜਾਹੋ ਜਲਾਲ ਦੇ ਨਾਲ ਪਿੰਡਾਂ 'ਚ ਆਉਂਦੇ ਜਥਿਆਂ ਦੇ ਰੂਪ 'ਚ, ਪਰਕਰਮਾ ਦੇ ਵਿੱਚ ਉਹ ਜਿਹੜੀਆਂ ਨਾਅਰੇਬਾਜ਼ੀ ਕਰਦੇ ਸੀ, ਉਹ ਆਜ਼ਾਦ ਸਿੱਖ ਰਾਜ ਦੀ ਗੱਲ ਕਰਦੇ ਸੀ, ਖਾਲਿਸਤਾਨ ਦੀ ਗੱਲ ਕਰਦੇ ਸੀ। ਉੱਥੋਂ ਗੱਲ ਕਿੱਥੇ ਆ ਗਈ ਆ ਕਿ ਅੱਜ ਸੰਦੇਸ਼ ਵੀ ਜਾਰੀ ਨਹੀਂ ਹੋਇਆ। ਤੇ ਜੇ ਇਹੋ ਹਾਲ ਰਹੇ ਤਾਂ ਆਉਣ ਵਾਲੇ ਸਮੇਂ 'ਚ ਉੱਥੇ ਜਿਹੜੀ ਸਿੱਖ ਸੰਗਤਾਂ ਦੀ ਗਿਣਤੀ ਆ, ਜਿਹੜਾ ਕਿ ਇੱਕ ਕੇਂਦਰੀ ਸਮਾਗਮ ਹੋਣਾ ਚਾਹੀਦਾ ਹੈ ਸਿੱਖਾਂ ਦਾ, ਕਿ ਸਾਰੀ ਕੌਮ ਦੇਸ਼ਾਂ ਵਿਦੇਸ਼ਾਂ ਤੋਂ ਉਸ ਸਮਾਗਮ 'ਚ ਇਕੱਤਰ ਹੁੰਦੀ। ਕਿਉਂ? ਕਿਉਂਕਿ ਉਹ ਜਿਹੜੇ ਸੰਘਰਸ਼ ਖਾਤਰ, ਜਿਨ੍ਹਾਂ ਗੱਲਾਂ ਖਾਤਰ ਉਹਨਾਂ ਦੀਆਂ ਕੁਰਬਾਨੀਆਂ ਹੋਈਆਂ, ਸਿੰਘਾਂ ਦੀਆਂ ਸ਼ਹੀਦੀਆਂ ਹੋਈਆਂ, ਉਹ ਗੱਲਾਂ ਤਾਂ ਸਾਰੀਆਂ ਓਪਨ ਪਈਆਂ ਆ। ਆਨੰਦਪੁਰ ਦੇ ਮਤੇ ਬਦਲੇ ਹੀ ਸੰਤਾਂ ਨੇ ਕਿਹਾ ਹੈ ਨਾ ਵੀ ਸੀਸ ਲੱਗਣਗੇ ਜਾਂ ਟਾਂਡੇ ਵਾਲੀ ਰਹੂਗੀ ਜਾਂ ਭਾਂਡੇ ਵਾਲੀ ਰਹੂਗੀ। ਆਨੰਦਪੁਰ ਦਾ ਮਤਾ ਸਾਰਾ ਉੱਥੇ ਖੜਾ ਆ, ਉਦੋਂ ਦੂਣੀ ਭਾਜੀ ਹੋਰ ਚੜ੍ਹ ਚੁੱਕੀ ਆ, ਤਾਂ ਉਹਦਾ ਇੱਕ ਕੇਂਦਰੀ ਸਮਾਗਮ ਨਹੀਂ ਕੀਤਾ ਜਾ ਰਿਹਾ। ਸਾਰੇ ਬੰਦੇ ਆਪੋ ਆਪਣੇ ਬੰਨੇ ਨੂੰ ਖਿੱਚਦੇ ਆ ਵੀ ਉੱਥੇ ਪਹੁੰਚੋ, ਉੱਥੇ ਪਹੁੰਚੋ। ਕੀ ਗੱਲ ਆ, ਸ਼੍ਰੀ ਅਕਾਲ ਤਖਤ ਸਾਹਿਬ ਤੇ ਮੰਜੀ ਸਾਹਿਬ ਦੀਵਾਨ ਹਾਲ 'ਚ ਕੋਈ ਕੇਂਦਰੀ ਪ੍ਰੋਗਰਾਮ ਨਹੀਂ ਹੋ ਸਕਦਾ, ਜਿੱਥੇ ਸਾਰੀਆਂ ਸੰਪਰਦਾਵਾਂ, ਦਲ ਪੰਥ, ਜਥੇਬੰਦੀਆਂ, ਸਾਰੇ ਲੋਕ ਉੱਥੇ ਪਹੁੰਚ ਕੇ ਆਪਦੀ ਗੱਲ ਰੱਖ ਸਕਣ, ਕੋਈ ਕੌਮ ਨੂੰ ਇੱਕ ਸਾਂਝੀ ਸੇਧ ਦਿੱਤੀ ਜਾ ਸਕੇ? ਸੋ ਅਸੀਂ ਵਿਦਿਆਰਥੀ ਜਥੇਬੰਦੀ ਸੱਥ ਵੱਲੋਂ ਕੌਮ ਨੂੰ ਅਪੀਲ ਕਰਦੇ ਹਾਂ ਕਿ ਇਸ ਗੱਲ ਨੂੰ ਸੀਰੀਅਸ ਲਿਆ ਜਾਵੇ। ਜਿਹੜੀ ਦਖਲਅੰਦਾਜ਼ੀ ਸਟੇਟ ਦੀ ਅੱਜ ਉੱਥੇ ਵੇਖਣ ਨੂੰ ਮਿਲੀ ਆ, ਜੇ ਤੁਸੀਂ ਇਹਦਾ ਨੋਟਿਸ ਨਾ ਲਿਆ ਤਾਂ ਤੁਹਾਡੇ ਆਉਣ ਵਾਲੇ ਸਮਾਗਮਾਂ ਦੇ ਵਿੱਚ, ਆਉਣ ਵਾਲੇ ਇਕੱਤਰਤਾ, ਆਉਣ ਵਾਲੇ ਇਕੱਠਾਂ ਦੇ ਵਿੱਚ ਤੁਸੀਂ ਵੇਖੋਗੇ ਕਿ ਜਿਹੜੀ ਗੱਲ ਤੁਹਾਨੂੰ ਬਿਲਕੁਲ ਨਹੀਂ ਭਾਉਂਦੀ, ਉਹ ਕੀਤੀ ਜਾਊਗੀ ਤੇ ਕੀਤੀ ਵੀ ਇਹਨਾਂ ਵੱਲੋਂ ਜਾਊਗੀ, ਜਿਹੜੇ ਅੱਜ ਜਿਹੜੇ ਆ ਅੱਗੇ ਹੋ ਕੇ ਇੱਕ ਦੂਜੇ ਤੋਂ ਆਪਦੀ ਲੀਡਰੀ ਚਮਕਾਉਣ ਲੱਗੇ ਆ, ਆਪਦੀ ਧਿਰ ਨੂੰ ਮਜ਼ਬੂਤ ਕਰਨ ਲੱਗੇ ਆ। ਸੋ ਇੰਨੀਆਂ ਕੁ ਜਿਹੜੀਆਂ ਵਿਚਾਰਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।